ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਸੇਲ ਵਾਲੀਆਂ ਦੋ ਮਾਰਵਾੜੀ ਘੋੜੀਆਂ ਦਿਖਾਉਣੀਆਂ ਨੇ। ਇੱਕ ਤਾਂ ਦੋਸਤੋ ਆਹ ਮਹੂਆ ਕਮੈਤ ਜੇ ਰੰਗ ਦੀ ਮਾਰਵਾੜੀ ਘੋੜੀ ਆ, ਤਿੰਨ ਪੈਰ ਚਿੱਟਿਆਂ ਦੀ, ਮੱਥੇ ਪਟੇ ਦੀ, ਜਿਹਦੇ ਮਗਰ ਬਛੇਰੀ ਆ ਗਈ ਇੰਦਰ ਘੋੜੇ ਦੀ, ਮੱਥੇ ਫੁੱਲ ਦੀ। ਤੇ ਦੂਜੀ ਘੋੜੀ ਆ ਮਿੱਤਰੋ ਆਹ ਅਬਲਖ, ਜਿਹਦੇ ਮੱਥੇ ਤੇ ਬਲੇਜ ਆ। ਬਾਕੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਆ। ਘੋੜੀ ਕੱਟ ਕੰਡੀਸ਼ਨ ਦੀ, ਇਹ ਵੀ ਬਹੁਤ ਜ਼ਿਆਦਾ ਚੰਗੀ ਆ, ਬਾਡੀ ਬੂਡੀ ਖੁੱਲ੍ਹੀ ਆ ਦੋਸਤੋ, ਇਹ ਮਲਾਈ ਵੀ ਆ। ਸੋ ਸਾਰੀ ਜਾਣਕਾਰੀ ਤੁਹਾਨੂੰ ਆਪਾਂ ਦਿੰਨੇ ਆ। ਜਿਹੜੀ ਆਹ ਘੋੜੀ ਆ ਸੂਈ ਵੀ, ਇਹ ਦੋਸਤੋ ਬਰਖਾਣਾ ਬਲੱਡ ਲਾਈਨ ਦੀ ਆ, ਬਰਖਾਣਾ ਬਲੱਡ ਲਾਈਨ ਦੀ ਆ। ਕਾਲੇ ਰੰਗ ਦਾ ਪੰਜ ਕਲਿਆਣਾ ਘੋੜਾ ਹੁੰਦਾ ਸੀਗਾ ਬੰਟੀ ਮਸਤਾਕ ਦੇ ਕੋਲੇ ਲਸੋਈ ਪਿੰਡ, ਸੋ ਉਸ ਘੋੜੇ ਦੀ ਬੱਚੀ ਆ ਦੋਸਤੋ ਇਹ। ਮੱਥੇ ਤੇ ਇਹਦੇ ਪ੍ਰੋਪਰ ਬਲੇਜ ਆ, ਬਹੁਤ ਜ਼ਿਆਦਾ ਸੋਹਣਾ ਪਟਾ, ਸ਼ਕੀਨ ਕੰਨ ਆ, ਧੌਣ ਧੂਣ ਬੜੀ ਲੰਮੀ ਆ। ਕੱਦ ਇਸ ਘੋੜੀ ਦਾ 60 ਇੰਚ ਆ ਤੇ ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਉਮਰ ਤਕਰੀਬਨ ਇਹਦੀ 8 ਤੋਂ 9 ਸਾਲਾਂ ਦੇ ਵਿੱਚ ਵਿੱਚ ਆ ਤੇ ਬਾਕੀ ਸ਼ੋਅ ਕੁਆਲਿਟੀ ਆ ਘੋੜੀ। ਬਾਕੀ ਆ ਵਛੇਰੀ ਤੁਸੀਂ ਇਹਦੇ ਮਗਰ ਦੇਖ ਸਕਦੇ ਹੋ, ਮੱਥੇ ਫੁੱਲ ਦੀ, ਬਹੁਤ ਜ਼ਿਆਦਾ ਸੋਹਣੀ ਵਛੇਰੀ ਆ। ਇਹ ਫਰੀਡਮ ਘੋੜੇ ਦੀ ਪੋਤੀ ਆ ਦੋਸਤੋ ਤੇ 71 ਆਰਬੀ ਪਿੰਡ ਜਿਹੜਾ ਇੰਦਰ ਘੋੜਾ ਨਾ, ਉਸ ਘੋੜੇ ਦੀ ਬੱਚੀ ਆ ਇਹ। ਬਾਈ ਅਮਨ ਦੇ ਕੋਲੇ ਆ ਉਹ ਘੋੜਾ। ਸੋ ਬੱਚੀ ਬਹੁਤ ਜ਼ਿਆਦਾ ਚੰਗੀ ਆ। 22 ਅਗਸਤ ਦਾ ਇਹਦਾ ਜਨਮ ਆ ਤੇ 22 ਨਵੰਬਰ ਨੂੰ ਇਹ 3 ਮਹੀਨਿਆਂ ਦੀ ਹੋ ਜੂ। ਹਾਲੇ 3 ਮਹੀਨਿਆਂ ਦੀ ਹੋਈ ਨਹੀਂ, 22 ਨਵੰਬਰ ਨੂੰ ਹੋ ਜੂ। ਸਾਰੀ ਤਰੀਕ ਆਪਾਂ ਇਹਦੀ ਤੁਹਾਨੂੰ ਦੱਸਤੀ। ਤੇ ਘੋੜੀ ਦੁਬਾਰੇ ਤੁਹਾਨੂੰ ਬਾਈ ਵਰਗੇ ਸਤਾਰ ਘੋੜੇ ਤੋਂ ਮਿਲਾ ਕੇ ਦੇ ਦੇਣਗੇ। ਪੰਜ ਕਲਿਆਣਾ ਘੋੜਾ ਸਤਾਰ ਵਾਲੀ ਕਿੱਲਗੜ੍ਹ ਵਾਲੀ ਲਾਈਨ ਦਾ ਚੈਂਪੀਅਨ, ਉਹ ਤੋਂ। ਸੋ ਜਿਹੜੀ ਇਹਦੀ ਗੱਲਬਾਤ ਆ ਦੋਸਤੋ, ਇਹ 2-3 ਦਿਨ ਪਹਿਲਾਂ ਸਤਾਰ ਤੋਂ ਮੇਟ ਕਰਾਈ ਆ, ਕਿਉਂਕਿ ਦੋਨੇ ਘੋੜੀਆਂ ਬਾਬਾ ਫਾਰਮ ਖਾਈ ਵਾਲਿਆਂ ਦੇ ਕੋਲੇ ਨੇ। ਸੋ ਇਹ ਘੋੜੀ ਜੇ ਰਹਿ ਗਈ, ਗੱਭਣ ਚੈੱਕ ਹੋ ਗਈ ਤਾਂ ਗੱਲਬਾਤ ਵੱਖਰੀ ਆ, ਨਹੀਂ ਇਸ ਘੋੜੀ ਨੂੰ ਤੁਹਾਨੂੰ ਦੁਬਾਰੇ ਵੀ ਮਿਲਾ ਕੇ ਦੇ ਦੇਣਗੇ। ਹਾਲੇ 2-3 ਦਿਨ ਹੋਏ ਇਹਨੂੰ ਮੇਟ ਕਰਾਈ ਨੂੰ। ਇਹ ਘੋੜੀ ਆ ਜਿਹੜੀ ਦੋਸਤੋ, ਇਹ ਸਿੱਧਰਾਜ ਘੋੜੇ ਦਾ ਬੱਚਾ ਗਾ, ਇੱਕ ਬਹੁਤ ਜ਼ਿਆਦਾ ਚੰਗਾ ਘੋੜਾ, ਉਹਦੀ ਧੀ ਆ। ਇਹਦੀ ਜਿਹੜੀ ਹਾਈਟ ਆ 61 ਪਲੱਸ ਆ, ਤਕਰੀਬਨ 4 ਤੋਂ 5 ਸਾਲਾਂ ਦੇ ਵਿੱਚ ਵਿੱਚ ਇਹਦੀ ਉਮਰ ਆ ਜੀ। ਤੇ ਬਾਕੀ ਲੈਂਥ ਲੁੰਥ ਤੁਸੀਂ ਘੋੜੀ ਦੀ ਚੈੱਕ ਕਰੋ, ਬਰੀਕੀਆਂ ਬੜੀਆਂ ਨੇ, ਮੂੰਹ ਮਹਾਂਦਰੇ ਦੀ ਸੋਹਣੀ ਆ, ਬਾਡੀ ਦੀ ਖੁੱਲ੍ਹੀ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਜਾਂ ਤਾਂ ਉਹ ਸੂਈ ਵੀ ਘੋੜੀ ਖਰੀਦਣਾ ਚਾਹੁੰਦਾ ਬਣਿਆ ਤਣਿਆ ਸੈੱਟ, ਜਿਹਦੇ ਮਗਰ ਵਛੇਰੀ ਆ, ਉਹਦੇ ਬਾਰੇ ਵੀ ਤੁਸੀਂ ਗੱਲ ਕਰ ਸਕਦੇ ਹੋ। ਤੇ ਜੇ ਅਬਲਖ ਘੋੜੀ ਲੈਣੀ ਆ ਸੋਹਣੇ ਡਿਜ਼ਾਈਨ ਦੀ, ਚੰਗੇ ਕੱਦ ਕਾਠ ਵਾਲੀ, ਪਿੱਠ ਪੁੜੇ ਦੀ ਵੀ ਚੰਗੀ ਆ, ਸੁੰਬ ਸੰਬ ਮਜ਼ਬੂਤ ਆ, ਇਹਦੇ ਬਾਰੇ ਵੀ ਗੱਲਬਾਤ ਕਰ ਸਕਦੇ ਹੋ। ਸਕਰੀਨ ਦੇ ਉੱਤੇ ਆਪਾਂ ਬਾਈ ਪੈਂਕੇ ਦਾ ਪਹਿਲਵਾਨ ਦਾ ਨੰਬਰ ਦੇਤਾ ਖਾਈ ਵਾਲੇ ਦਾ।
ਇਸ ਨੰਬਰ ਤੇ ਕਾਲ ਕਰ ਲਿਓ। ਘੋੜੀਆਂ ਦੋਨੇ ਉਹਨਾਂ ਕੋਲੇ ਆ ਜਿਨ੍ਹਾਂ ਦੇ ਕੋਲੇ ਚੈਂਪੀਅਨ ਘੋੜਾ ਸਿਤਾਰ ਆ, ਉਸੇ ਫਾਰਮ ਦੇ ਉੱਤੇ ਆ, ਪਿੰਡ ਖਾਈ, ਜ਼ਿਲ੍ਹਾ ਮੋਗਾ ਦੋਸਤੋ। ਸੋ ਆਹ ਘੋੜੀ ਵੀ ਸਿਤਾਰ ਤੋਂ ਮੇਟ ਹੋਈ ਵੀ ਆ 2-3 ਦਿਨ ਪਹਿਲਾਂ ਤੇ ਇਹਨੂੰ ਕਰਵਾ ਕੇ ਦੇ ਦੇਣਗੇ, ਜਾਂ ਤੁਸੀਂ ਮੇਟ ਕਰਵਾ ਸਕਦੇ ਹੋ ਜੇ ਤੁਹਾਡਾ ਉਹ ਤੋਂ ਵਿਚਾਰ ਬਣਦਾ। ਮਗਰ ਇਹਦੇ ਵਛੇਰੀ ਆ, ਸੈੱਟ ਇਹ ਵੀ ਸੇਲ ਆ ਦੋਸਤੋ।